ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਮਨੁੱਖ ਵੀ ਕਿਸੇ ਕਾਰਨ ਕਰਕੇ ਪਰੇਸ਼ਾਨ ਨੇ, ਕੋਈ ਆਪਣੇ ਕਾਰੋਬਾਰ ਕਰਕੇ ਪਰੇਸ਼ਾਨ ਆ, ਦੁਖੀ ਆ, ਕੋਈ ਔਲਾਦ ਕਰਕੇ ਦੁਖੀ ਆ, ਕੋਈ ਆਪਣੀ ਸਿਹਤ ਕਰਕੇ ਦੁਖੀ ਆ, ਜਾਂ ਕਈਆਂ ਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਸ ਕਾਰਨ ਕਰਕੇ ਦੁਖੀ ਆ, ਪਰ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਸਾਰੇ ਹੀ ਦੁੱਖਾਂ ਦਾ ਹੱਲ ਦੱਸਿਆ ਜਾਵੇਗਾ ਕਿ ਸਾਨੂੰ ਕਿਹੜੀ ਚੀਜ਼ ਪਰੇਸ਼ਾਨ ਕਰ ਰਹੀ ਹੈ, ਕਿਹੜੀ ਚੀਜ਼ ਸਾਡੇ ਦੁੱਖਾਂ ਦਾ ਕਾਰਨ ਬਣ ਰਹੀ ਆ। ਅੱਜ ਦੀ ਵੀਡੀਓ ਦੇ ਵਿੱਚ ਉਹ 5 ਚੀਜ਼ਾਂ ਤੁਹਾਨੂੰ ਦੱਸਾਂਗੇ ਜੋ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀ ਦਾ ਕਾਰਨ ਵੀ ਹਨ ਤੇ ਉਹਨਾਂ ਚੀਜ਼ਾਂ ਨੂੰ ਆਪਾਂ ਆਪਣੇ ਤੋਂ ਦੂਰ ਕਰ ਦੇਣਾ ਹੈ। ਇਸ ਕਰਕੇ ਸਾਰੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਸੰਗਤ ਜੀ, ਕਹਿੰਦੇ ਨੇ ਇਦਾਂ ਹੀ ਇੱਕ ਵਾਰ ਦੀ ਗੱਲ ਆ ਕਿ ਇੱਕ ਮਨੁੱਖ ਆਪਣੀਆਂ ਪਰੇਸ਼ਾਨੀਆਂ ਦਾ ਹੱਲ ਕਰਨ ਵਾਸਤੇ ਸਾਰੀ ਗੱਲਬਾਤ ਸੰਤ ਜੀ ਦੇ ਨਾਲ ਕੀਤੀ ਕਿ ਮੇਰੇ ਘਰ ਦੇ ਵਿੱਚ ਸਭ ਕੁਝ ਹੈ, ਮੇਰੀ ਪਤਨੀ, ਮੇਰੇ ਬੱਚੇ ਸਭ ਮੇਰੀ ਆਗਿਆ ਦਾ ਪਾਲਣ ਕਰਦੇ ਨੇ, ਮੇਰੀ ਆਗਿਆ ਵਿੱਚ ਰਹਿੰਦੇ ਨੇ, ਮੇਰੇ ਕਹੇ ਅਨੁਸਾਰ ਚੱਲ ਰਹੇ ਨੇ, ਪਰ ਫਿਰ ਵੀ ਪਤਾ ਨਹੀਂ ਕੀ ਗੱਲ ਹੈ ਕਿ ਮੇਰਾ ਮਨ ਬਹੁਤ ਅਸ਼ਾਂਤ ਰਹਿੰਦਾ ਹੈ। ਉਹ ਕਹਿਣ ਲੱਗਾ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਦੋਸ਼ ਹੈ। ਜਦੋਂ ਦੇ ਅਸੀਂ ਇਸ ਨਵੇਂ ਘਰ ਦੇ ਵਿੱਚ ਆਏ ਹਾਂ, ਉਸ ਵੇਲੇ ਤੋਂ ਹੀ ਮੇਰਾ ਮਨ ਬਹੁਤ ਹੀ ਦੁਖੀ, ਅਸ਼ਾਂਤ ਰਹਿਣ ਲੱਗਾ ਹੈ। ਇਸ ਕਾਰਨ ਮੈਨੂੰ ਮੇਰੀ ਚਿੰਤਾ ਦਾ ਹੱਲ ਦੱਸੋ ਜਾਂ ਕੋਈ jugti ਦੱਸੋ, ਮੇਰੀ ਪਰੇਸ਼ਾਨੀ, ਮੇਰੀ ਅਸ਼ਾਂਤੀ ਦੂਰ ਹੋ ਸਕੇ, ਜੋ ਸਾਡੇ ਘਰ ਦੇ ਵਿੱਚ ਜੋ ਸਾਡੇ ਘਰ ਦਾ ਦੋਸ਼ ਹੈ ਉਹ ਦੂਰ ਹੋ ਸਕੇ। ਤੇ ਕਹਿੰਦੇ mhapurkhji ਉਸ ਨੂੰ ਕਹਿਣ ਲੱਗੇ ਕਿ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ ਕਿ ਘਰ ਦੇ ਵਿੱਚ ਕੋਈ ਦੋਸ਼ ਹੋਵੇ, ਹੋ ਸਕਦਾ ਹੈ ਦੋਸ਼ ਤੇਰੇ ਵਿੱਚ ਹੀ ਹੋਵੇ, ਤਾਂ ਭਾਈ ਤੂੰ ਨਿਤਨੇਮ ਕਿੰਨਾ ਕੁ ਕਰਦਾ ਹੈ? ਮਨੁੱਖ ਨੇ ਕਿਹਾ ਕਿ ਬਾਬਾ ਜੀ, ਮੇਰਾ ਇੱਕ japjisahib ਜੀ ਦੇ ਪਾਠ ਦਾ ਨਿਤਨੇਮ ਹੈ। ਮੈਂ ਸਵੇਰੇ ਉੱਠ ਕੇ japjisahib ਜੀ ਦੀ ਬਾਣੀ ਪੜ੍ਹਦਾ ਹਾਂ ਤੇ ਜਦੋਂ ਵੀ ਸਮਾਂ ਮਿਲਦਾ ਹੈ moolmantar ਦਾ ਜਾਪ ਵੀ ਕਰ ਲੈਂਦਾ ਹਾਂ। ਕਹਿੰਦੇ ਸੰਤ mhapurkhji ਕਹਿਣ ਲੱਗੇ ਕਿ ਇੰਜ ਤਾਂ ਨਹੀਂ ਹੋ ਸਕਦਾ ਕਿ ਤੂੰ ਬਾਣੀ ਵੀ ਪੜ੍ਹਦਾ ਹੈ, moolmantar ਜੀ ਦਾ ਜਾਪ ਵੀ ਕਰਦਾ ਹੈ, ਤਾਂ ਵੀ ਤੂੰ ਪਰੇਸ਼ਾਨ ਆ, ਫਿਰ ਤੂੰ ਜ਼ਰੂਰ ਕਿਸੇ ਨਾ ਕਿਸੇ ਦਾ ਮਾੜਾ ਕੀਤਾ ਹੋਵੇਗਾ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਨਹੀਂ ਬਾਬਾ ਜੀ, ਮੈਂ ਤਾਂ ਪੇਸ਼ੇ ਵਜੋਂ ਡਾਕਟਰ ਆ, ਮੈਂ ਤਾਂ ਸਭ ਦਾ ਇਲਾਜ ਕਰਦਾ ਹਾਂ, ਮੈਂ ਕਦੀ ਵੀ ਕਿਸੇ ਦਾ ਮਾੜਾ ਨਹੀਂ ਕੀਤਾ, ਕਦੀ ਵੀ ਕਿਸੇ ਨੂੰ ਦੁੱਖ ਨਹੀਂ ਪਹੁੰਚਾਇਆ। ਤਾਂ ਬਾਬਾ ਜੀ ਫਿਰ ਕਹਿਣ ਲੱਗੇ ਕਿ ਇੰਜ ਨਹੀਂ ਹੋ ਸਕਦਾ ਕਿ ਜੇਕਰ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਤਾਂ ਫਿਰ ਬਿਨਾਂ ਵਜ੍ਹਾ ਤੋਂ ਸਾਡੇ ਨਾਲ ਮਾੜਾ ਹੋ ਰਿਹਾ ਹੋਵੇ। ਤੇ ਬਾਬਾ ਜੀ ਕਹਿੰਦੇ ਫਿਰ ਤੂੰ ਕਿਸੇ ਦੀ ਨਿੰਦਿਆ ਚੁਗਲੀ ਕਰਦਾ ਹੋਵੇਂਗਾ। ਉਸਨੇ ਕਿਹਾ ਕਿ ਨਹੀਂ mhapurkhji, ਮੈਂ ਤਾਂ ਕਦੇ ਕਿਸੇ ਦੀ ਨਿੰਦਿਆ ਚੁਗਲੀ ਵੀ ਨਹੀਂ ਕੀਤੀ, ਮੈਂ ਰੋਜ਼ਾਨਾ satsangat ਕਰਦਾ ਹਾਂ, kathavichar ਸੁਣਦਾ ਹਾਂ, ਨਿੰਦਿਆ ਚੁਗਲੀ ਦੇ ਜੋ ਵੀ ਨੁਕਸਾਨ ਨੇ ਉਹ ਮੈਨੂੰ ਪਤਾ ਹੈ।
ਇਸ ਕਰਕੇ ਮੈਂ ਕਦੇ ਵੀ ਨਿੰਦਿਆ ਚੁਗਲੀ ਵੀ ਨਹੀਂ ਕਰਦਾ। ਕਹਿੰਦੇ ਫਿਰ ਮਹਾਂਪੁਰਖਾਂ ਨੇ ਉਸ ਡਾਕਟਰ ਨੂੰ ਕਿਹਾ, ਉਸ ਡਾਕਟਰ ਨੂੰ ਇਹ ਗੱਲ ਸਮਝਾਈ, ਪੰਜ ਗੱਲਾਂ ਦੱਸੀਆਂ ਬਾਬਾ ਜੀ ਨੇ। ਕਹਿੰਦੇ ਇਹ ਪੰਜਾਂ ਕੰਮਾਂ ਦੇ ਵਿੱਚੋਂ ਤੂੰ ਇੱਕ ਕੰਮ ਜ਼ਰੂਰ ਕਰਦਾ ਹੋਵੇਂਗਾ। ਤੇ ਬਾਬਾ ਜੀ ਨੇ ਸਮਝਾਉਂਦੇ ਹੋਏ ਦੱਸਿਆ, ਜ਼ਰੂਰੀ ਨਹੀਂ ਆ ਕਿ ਆਪਾਂ ਕਿਸੇ ਦਾ ਮਾੜਾ ਕਰਨ ਲੱਗੇ ਆਪਣੇ ਹੱਥਾਂ ਪੈਰਾਂ ਦਾ ਇਸਤੇਮਾਲ ਕਰਾਂਗੇ। ਅਸੀਂ ਹੋਰ ਬੜੇ ਤਰੀਕਿਆਂ ਦੇ ਨਾਲ ਕਈ ਵਾਰ ਮਾੜਾ ਕਰਦੇ ਹਾਂ। ਪਹਿਲਾ ਮਾੜਾ ਦੱਸਿਆ ਉਹ ਹੈ ਮਾਨਸਿਕ ਤੌਰ ਤੇ, ਜਿਸ ਤਰ੍ਹਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕਿੰਨੀ ਨਿੰਦਿਆ ਚੁਗਲੀ ਸਾਡੀ ਸਾਰੀ ਕੀਤੀ ਹੋਈ ਕਮਾਈ ਨੂੰ ਵਿਅਰਥ ਕਰ ਦਿੰਦੀ ਆ। ਤਾਂ ਆਪਾਂ ਬੜੇ ਸਿਆਣੇ ਬਣਦੇ ਹਾਂ, ਆਪਾਂ ਨਾ ਹੀ ਨਿੰਦਿਆ ਚੁਗਲੀ ਕਰਦੇ ਹਾਂ, ਨਾ ਹੀ ਨਿੰਦਿਆ ਚੁਗਲੀ ਸੁਣਦੇ ਹਾਂ। ਉਸ ਦੇ ਨੁਕਸਾਨ ਦਾ ਪਤਾ ਹੈ, ਪਰ ਨਿੰਦਿਆ ਚੁਗਲੀ ਨਾ ਕਰਨ ਦੇ ਬਾਵਜੂਦ ਵੀ ਅਸੀਂ ਆਪਣੇ ਮਨ ਦੇ ਵਿੱਚ ਸੋਚ ਮਾੜੀ ਰੱਖਦੇ ਹਾਂ ਉਸ ਮਨੁੱਖ ਦੇ ਪ੍ਰਤੀ ਜਿਸ ਦੇ ਨਾਲ ਸਾਨੂੰ ਈਰਖਾ ਹੁੰਦੀ ਹੈ। ਜੇਕਰ ਉਸ ਦੇ ਨਾਲ ਕੋਈ ਮਾੜਾ ਹੋ ਜਾਂਦਾ ਹੈ ਤਾਂ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ, ਜਾਂ ਫਿਰ ਉਸ ਦਾ ਮਾੜਾ ਹੋ ਜਾਵੇ ਇਹ ਸੋਚਦੇ ਰਹਿੰਦੇ ਹਾਂ। ਭਾਵ ਕਿ ਆਪਣੇ ਮਨ ਹੀ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਸੋਚ ਲਿਆਉਣਾ, ਇਹ ਵੀ ਕਿਸੇ ਦਾ ਮਾੜਾ ਕਰਨਾ ਹੈ, ਕਿਉਂਕਿ ਜਦੋਂ ਵੀ ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜੀ ਸੋਚ ਆ ਗਈ ਤਾਂ ਸਮਝ ਲਓ ਸਾਡਾ ਮਾੜਾ ਕਰਮ ਉਸੇ ਵੇਲੇ ਲਿਖਿਆ ਜਾਂਦਾ ਹੈ। ਤੇ ਦੂਸਰਾ ਕਿ ਕਿਸੇ ਕੋਲੋਂ ਕਿਸੇ ਦਾ ਮਾੜਾ ਕਰਵਾਉਣਾ ਬੜੀ ਚਲਾਕੀ ਦੇ ਨਾਲ ਕਿ ਸਾਡਾ ਵਿੱਚ ਨਾਮ ਵੀ ਨਾ ਆਵੇ ਪਰ ਉਸ ਦਾ ਮਾੜਾ ਵੀ ਹੋ ਜਾਵੇ। ਕਿਸੇ ਦਾ ਮਾੜਾ ਕਰਨ ਦੇ ਲਈ ਕਿਸੇ ਦੂਸਰੇ ਦਾ ਸਹਾਰਾ ਲੈਣਾ, ਭਾਵ ਕਿਸੇ ਕੋਲੋਂ ਕਿਸੇ ਦਾ ਬੁਰਾ ਕਰਵਾਉਣਾ, ਪਰ ਫਿਰ ਵੀ ਉੱਥੇ ਬੁਰਾ ਚਾਹੇ ਕੋਈ ਕਰ ਦੇਵੇ ਪਰ ਪਿੱਛੇ ਸੋਚ ਤੁਹਾਡੀ ਹੋਵੇਗੀ। ਤੇ ਤੀਸਰਾ ਹੈ ਕਿਸੇ ਨੂੰ ਮਾੜਾ ਗਿਆਨ, ਕਿਸੇ ਨੂੰ ਮਾੜੀ ਮੱਤ ਦੇਣਾ, ਕਿਸੇ ਨੂੰ ਮਾੜੀ ਜਾਣਕਾਰੀ ਦੇ ਕੇ ਕਿਸੇ ਦਾ ਮਾੜਾ ਕਰਨਾ। ਤੇ ਚੌਥਾ ਆਪਣੀ ਜ਼ੁਬਾਨ ਦੇ ਰਾਹੀਂ, ਆਪਣੇ ਕੌੜੇ ਬੋਲਾਂ ਦੇ ਰਾਹੀਂ ਕਿਸੇ ਦਾ ਦਿਲ ਦੁਖਾਉਣਾ, ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣੀ, ਇਹ ਵੀ ਮਾੜਾ ਕਰਮ ਹੈ। ਤੇ ਪੰਜਵਾਂ ਹੁੰਦਾ ਹੈ ਆਪਣੇ ਹੱਥੀਂ ਮਾੜਾ ਕਰਨਾ, ਭਾਵ ਕਿ ਆਪਣੇ ਹੱਥ ਦੇ ਨਾਲ ਜਿਸ ਤਰ੍ਹਾਂ ਕੋਈ ਵੀ ਕਿਸੇ ਦੀ ਕੁੱਟਮਾਰ ਕਰਨੀ ਜਾਂ ਹੱਥਾਂ ਦੇ ਨਾਲ ਕਿਸੇ ਨੂੰ ਕੋਈ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨੀ। ਇਸ ਤਰ੍ਹਾਂ ਅਸੀਂ ਪੰਜ ਤਰੀਕਿਆਂ ਦੇ ਨਾਲ ਕਿਸੇ ਦਾ ਨੁਕਸਾਨ ਕਰਦੇ ਹਾਂ। ਪਹਿਲਾ ਸੋਚ ਕੇ, ਦੂਜਾ ਕਿਸੇ ਤੋਂ ਕਰਵਾ ਕੇ, ਤੀਜਾ ਕਿਸੇ ਨੂੰ ਗਲਤ ਜਾਣਕਾਰੀ, ਗਲਤ ਮੱਤ ਦੇ ਕੇ, ਚੌਥਾ ਆਪਣੀ ਜ਼ੁਬਾਨ ਦੇ ਰਾਹੀਂ ਤੇ ਪੰਜਵਾਂ ਆਪਣੇ ਹੱਥਾਂ ਦੇ ਰਾਹੀਂ। ਇਹ ਪੰਜੇ ਹੀ ਕਾਰਨ ਨੇ ਜੋ ਅਸੀਂ ਕਿਸੇ ਦਾ ਮਾੜਾ ਕਰਦੇ ਹਾਂ ਤਾਂ ਹੀ ਸਾਡੇ ਨਾਲ ਮਾੜਾ ਹੁੰਦਾ ਹੈ। ਤੇ ਕਹਿੰਦੇ ਉਹ ਡਾਕਟਰ ਕਹਿਣ ਲੱਗਾ ਕਿ mhapurkhji, ਮੈਂ ਬਾਕੀ ਕਿਸੇ ਦਾ ਕਦੀ ਮਾੜਾ ਨਹੀਂ ਕੀਤਾ। ਹੋ ਸਕਦਾ ਹੈ ਕਿ ਮੇਰੇ ਮਨ ਦੇ ਵਿੱਚ ਮਾੜੀ ਸੋਚ ਜ਼ਰੂਰ ਆਈ ਹੋਵੇਗੀ, ਕਿਉਂਕਿ ਸੋਚ ਦੇ ਉੱਤੇ ਆਪਣਾ ਕਾਬੂ ਨਹੀਂ ਆ। ਕਈ ਵਾਰ ਮਨ ਦੇ ਵਿੱਚ ਅਜਿਹੀਆਂ ਗੱਲਾਂ ਆ ਜਾਂਦੀਆਂ ਨੇ, ਆਪਣੇ ਨਾਲ ਕੰਮ ਕਰਦੇ ਸਾਥੀਆਂ ਦੇ ਨਾਲ ਈਰਖਾ ਹੋ ਜਾਂਦੀ ਹੈ, ਤੇ ਈਰਖਾ ਦੇ ਵੱਸ ਪੈ ਕੇ ਕਈ ਵਾਰ, ਕਈ ਵਾਰ ਆਪਣਾ ਉਹਨਾਂ ਦਾ ਮਾੜਾ ਵੇਖਣ ਨੂੰ ਦਿਲ ਕਰਦਾ ਹੈ ਤੇ ਇਸੇ ਕਰਕੇ ਕਈ ਵਾਰ ਮੇਰੇ ਮਨ ਵਿੱਚ ਕਿਸੇ ਪ੍ਰਤੀ ਮਾੜੇ ਖਿਆਲ ਆ ਜਾਂਦੇ ਨੇ। ਤੇ ਨਾਲ ਹੀ ਉਸਨੇ ਕਿਹਾ ਕਿ ਸੰਤ ਜੀ, ਜੇਕਰ ਸਾਡੇ ਨਾਲ ਮਾੜਾ ਹੋਣ ਦਾ ਕਾਰਨ ਸਾਡੀ ਮਾੜੀ ਸੋਚ ਆ, ਸਾਡੇ ਮਾੜੇ ਕਰਮ ਨੇ, ਤਾਂ ਮੈਨੂੰ ਇਹਨਾਂ ਤੋਂ ਬਚਣ ਦੀ jugti ਦੱਸੋ। ਤਾਂ ਬਾਬਾ ਜੀ ਕਹਿੰਦੇ ਕਿ ਇਸ ਤੋਂ ਬਚਣ ਦੀ jugti ਸਿਰਫ ਇੱਕੋ ਆ, ਉਹ ਹੈ ਨਾਮ ਦੀ ਕਮਾਈ। ਕਿਉਂਕਿ ਇਹ ਜੋ ਬਿਮਾਰੀਆਂ ਨੇ ਈਰਖਾ ਦੇ, ਹੰਕਾਰ ਦੀ, ਕਾਮ ਕ੍ਰੋਧ ਦੀ, ਲੋਭ ਦੀ, ਮੋਹ ਦੀ, ਇਹ ਸਾਰੀਆਂ ਨਾਮ ਨੇ ਹੀ ਦੂਰ ਕਰਨੀਆਂ ਨੇ। ਜਿੰਨਾ ਆਪਾਂ ਨਾਮ ਜਪਦੇ ਹਾਂ, ਉਨਾ ਹੀ ਸਾਡਾ ਮਨ ਸ਼ੁੱਧ ਤੇ ਨਿਰਮਲ ਹੁੰਦਾ ਹੈ। ਕਿਉਂਕਿ ਜਦੋਂ ਵੀ ਆਪਾਂ ਨਾਮ ਜਪਣਾ ਸ਼ੁਰੂ ਕਰਾਂਗੇ ਨਾ, ਸਭ ਤੋਂ ਪਹਿਲਾਂ ਸਾਡੇ ਮਨ ਦੇ ਪੰਜੇ ਵਿਕਾਰ ਦੂਰ ਹੋਣਗੇ। ਸਾਡੇ ਅੰਦਰੋਂ ਹੌਲੀ-ਹੌਲੀ ਈਰਖਾ ਖਤਮ ਹੋਣੀ ਸ਼ੁਰੂ ਹੋ ਜਾਵੇਗੀ। ਸਾਰੇ ਪਾਸੇ ਚੰਗਾ ਹੀ ਚੰਗਾ ਦਿਸਣ ਲੱਗ ਜਾਂਦਾ ਹੈ, ਕੁਝ ਵੀ ਮਾੜਾ ਨਹੀਂ ਲੱਗਦਾ। ਫਿਰ ਉਸ ਤੋਂ ਬਾਅਦ ਹੀ ਜਦੋਂ ਸਾਡਾ ਮਨ ਬਿਲਕੁਲ ਸ਼ੁੱਧ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ, ਉਸ ਤੋਂ ਅਗਲੀ ਕਲਾਸ ਫਿਰ ਸ਼ੁਰੂ ਹੁੰਦੀ ਹੈ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਧਰਤੀ ਤੇ ਬੈਠਦੇ, ਭਾਵ ਕਿ ਜੇਕਰ ਆਪਣੇ ਹਿਰਦੇ ਰੂਪੀ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਿਠਾਉਣਾ ਚਾਹੁੰਦੇ ਹਾਂ, ਕਿਉਂਕਿ ਸੁੱਖ ਸਾਨੂੰ ਉਦੋਂ ਪ੍ਰਾਪਤ ਹੋਣੇ ਆ ਜਦੋਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਘਰ ਵਿੱਚ ਵਸਦੇ ਨੇ। ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਘਰ ਵਿੱਚ ਵਸਣਗੇ, ਜੇਕਰ ਅਸੀਂ ਇਹਨਾਂ 5 ਚੀਜ਼ਾਂ ਨੂੰ ਆਪਣੇ ਹਿਰਦੇ ਰੂਪੀ ਘਰ ਵਿੱਚੋਂ ਬਾਹਰ ਕੱਢ ਦੇਵਾਂਗੇ, ਉਹ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਸਾਰੇ ਹੀ ਵਿਸ਼ੇ ਵਿਕਾਰ ਸਾਡੇ ਮਨ ਨੂੰ ਮੈਲਾ ਕਰਕੇ ਬੈਠੇ ਨੇ। ਇਸੇ ਕਾਰਨ ਕਰਕੇ ਹੀ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਹਿਰਦੇ ਰੂਪੀ ਘਰ ਵਿੱਚ ਨਹੀਂ ਬੈਠ ਰਹੇ। ਜਿਸ ਵੀ ਦਿਨ ਵੀ ਆਪਾਂ ਇਹਨਾਂ ਨੂੰ ਬਾਹਰ ਕੱਢ ਦਿੱਤਾ, ਵਾਹਿਗੁਰੂ ਜੀ ਨੇ ਆਪਣੇ ਆਪ ਹੀ ਸਾਡੇ ਮਨ ਵਿੱਚ ਵਸ ਜਾਣਾ ਹੈ। ਤਾਂ ਬਸ ਜਿਸ ਦਿਨ ਵੀ ਵਾਹਿਗੁਰੂ ਜੀ ਵਸ ਗਏ, ਉਸ ਦਿਨ ਹੀ ਸਭ ਕੁਝ ਠੀਕ ਹੋ ਜਾਣਾ ਹੈ, ਸਾਰੇ ਦੁੱਖ ਦੂਰ ਹੋ ਜਾਣੇ ਨੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।